ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ। ਤੇ ਇੰਨੀ ਦਿਨੀ ਦਿਮਾਗ ਨੂੰ ਖਾਣ ਵਾਲੀ ਇੱਕ ਅਜਿਹੀ ਬਿਮਾਰੀ ਆ ਗਈ ਹੈ ਜੋ ਦਿਮਾਗ ਨੂੰ ਦਿਨੋ ਦਿਨ ਖਤਮ ਕਰ ਦਿੰਦੀ ਹੈ ਤੇ ਸਿਰਫ ਦਿਮਾਗ ਨੂੰ ਖਤਮ ਹੀ ਨਹੀਂ ਕਰਦੀ, ਸਗੋਂ ਕਿੰਨੇ ਹੀ ਲੋਕਾਂ ਦੀ ਇਸ ਬਿਮਾਰੀ ਦੇ ਨਾਲ ਮੌਤ ਵੀ ਹੋ ਚੁੱਕੀ ਹੈ। ਸੋ ਖਾਸ ਕਰਕੇ ਇਹ ਬਿਮਾਰੀ ਉਹਨਾਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਜਿਹੜੇ ਜ਼ਿਆਦਾਤਰ ਫੋਨ ਦਾ ਇਸਤੇਮਾਲ ਕਰਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ ਇਸ ਦਿਮਾਗ ਨੂੰ ਖਾਣ ਵਾਲਾ ਦਰਅਸਲ ਇੱਕ ਅਜਿਹਾ ਅਮੀਬਾ ਜੋ ਦਿਮਾਗ ਦੇ ਟਿਸ਼ੂਆਂ ਨੂੰ ਖਾਂਦਾ ਹੈ ਤੇ ਉਸ ਤੋਂ ਬਾਅਦ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਦਰਅਸਲ ਇਸ ਨੂੰ ਲਾਗ ਦੀ ਬਿਮਾਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਬੜੀ ਤੇਜ਼ੀ ਦੇ ਨਾਲ ਫੈਲਦੀ ਹੈ। ਤਾਂ ਦੱਸ ਦਈਏ ਕਿ ਇਸ ਦਿਮਾਗ ਨੂੰ ਖਾਣ ਵਾਲੇ ਅਮੀਬਾ ਨੇ ਇਸ ਸਾਲ ਉੱਨੀ ਮੌਤਾਂ ਕਰ ਦਿੱਤੀਆਂ ਨੇ। ਤਾਂ ਬਹੁਤ ਸਾਰੇ ਲੋਕ ਹਸਪਤਾਲ ਦੇ ਵਿੱਚ ਵੀ ਦਾਖਲ ਨੇ। ਇੱਕ ਵਾਰ ਜਦੋਂ ਇਹ ਅਮੀਬਾ ਦਿਮਾਗ ਦੇ ਵਿੱਚ ਦਾਖਲ ਹੋ ਜਾਂਦਾ ਹੈ ਤਾਂ ਵਿਅਕਤੀ ਨੂੰ ਬਚਾਉਣਾ ਅਸੰਭਵ ਹੋ ਜਾਂਦਾ ਹੈ। ਇਹ ਅਮੀਬਾ ਕੀ ਹੈ ਤੇ ਇੰਨਾ ਖਤਰਨਾਕ ਕਿਉਂ ਹੈ, ਇਸ ਬਾਰੇ ਬਹੁਤ ਸਾਰੇ ਸਵਾਲ ਨੇ ਜਿਹੜੇ ਹਰ ਇੱਕ ਦੇ ਕਿਸੇ ਦੇ ਮਨ ਦੇ ਵਿੱਚ ਜ਼ਰੂਰ ਆਉਂਦੇ ਨੇ, ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਇੰਨੀ ਦਿਨੀ ਕੇਰਲ ਦੇ ਲੋਕ ਅਮੀਬਾ ਤੋਂ ਡਰਦੇ ਨੇ। ਇਹ ਨੱਕ ਦੇ ਰਾਹੀਂ ਸਰੀਰ ਵਿੱਚ ਦਾਖਲ ਹੁੰਦਾ ਹੈ, ਫਿਰ ਦਿਮਾਗ ਤੱਕ ਜਾਂਦਾ ਹੈ, ਜਿੱਥੇ ਲੱਖਾਂ ਅਮੀਬਾ ਪੈਦਾ ਕਰਦਾ ਹੈ ਜੋ ਦਿਮਾਗ ਦੇ ਹਰ ਹਿੱਸੇ ਨੂੰ ਖਾ ਜਾਂਦੇ ਨੇ। ਇੱਕ ਵਾਰ ਜਦੋਂ ਇਹ ਦਿਮਾਗ ਤੱਕ ਪਹੁੰਚ ਜਾਂਦਾ ਹੈ ਤਾਂ ਬਚਾਅ ਅਸੰਭਵ ਹੁੰਦਾ ਹੈ। ਇਸ ਬਿਮਾਰੀ ਨੂੰ ਅਮੀਬਿਕ ਮੈਨੀਫੋਟਾਈਸਿਸ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਸਮੁੰਦਰ ਤੋਂ ਲੈ ਕੇ ਨਦੀਆਂ, ਸਵਿਮਿੰਗ ਪੂਲ, ਝੀਲਾਂ ਤੇ ਹੋਰ ਪਾਣੀ ਦੇ ਸਰੋਤਾਂ ਤੱਕ ਹਰ ਜਗ੍ਹਾ ਪਾਇਆ ਜਾਂਦਾ ਹੈ। ਇਸ ਦਿਮਾਗ ਨੂੰ ਖਾਣ ਵਾਲੇ ਅਮੀਬਾ ਨੇ ਇਸ ਸਾਲ ਕੇਰਲ ਦੇ ਵਿੱਚ ਉੱਨੀ ਮੌਤਾਂ ਕੀਤੀਆਂ ਨੇ। ਬਹੁਤ ਸਾਰੇ ਲੋਕ ਹਸਪਤਾਲ ਦੇ ਵਿੱਚ ਦਾਖਲ ਨੇ। ਦਰਅਸਲ ਇਸ ਅਮੀਬਾ ਤੋਂ ਪ੍ਰਭਾਵਿਤ ਬਹੁਤ ਸਾਰੇ ਲੋਕਾਂ ਦਾ ਕੇਰਲ ਭਰ ਦੇ ਹਸਪਤਾਲਾਂ ਦੇ ਵਿੱਚ ਇਲਾਜ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਆਜ਼ਾਦ ਜੀਵਤ ਅਮੀਬਾ ਕਾਰਨ ਕੇਰਲ ਦੇ ਵਿੱਚ ਇੱਕ ਵੱਡੀ ਸਿਹਤ ਚਿੰਤਾ ਦੇ ਵਜੋਂ ਉੱਭਰੀ ਹੈ। ਤਾਂ ਦੱਸ ਦਈਏ ਕਿ ਇਸ ਦਿਮਾਗ ਨੂੰ ਖਾਣ ਵਾਲੇ ਅਮੀਬਾ ਨੂੰ ਨੈਗਲੀਰੀਆ ਫਲੋਰੀ ਕਿਹਾ ਜਾਂਦਾ ਹੈ। ਇਹ ਆਜ਼ਾਦ ਜੀਵਤ ਅਮੀਬਾ ਹੈ ਜੋ ਹਰ ਜਗ੍ਹਾ ਰਹਿੰਦਾ ਹੈ। ਅਮੀਬਿਕ ਮੈਨੀਫੋਟਾਈਸਿਸ ਨਾਮਕ ਇੱਕ ਦੁਰਲੱਭ ਪਰ ਘਾਤਕ ਬਿਮਾਰੀ ਦਾ ਕਾਰਨ ਬਣਦਾ ਹੈ। ਇਹ ਅਮੀਬਾ ਨੱਕ ਦੇ ਰਾਹੀਂ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ, ਫਿਰ ਦਿਮਾਗ ਦੇ ਤੱਕ ਪਹੁੰਚਦਾ ਹੈ ਤੇ ਟਿਸ਼ੂਆਂ ਨੂੰ ਖਤਮ ਕਰ ਦਿੰਦਾ ਹੈ। ਤਾਂ ਸਵਾਲ ਇਹ ਹੁੰਦਾ ਹੈ ਕਿ ਇਹ ਹਰ ਜਗ੍ਹਾ ਪਾਇਆ ਜਾਂਦਾ ਹੈ? ਨਹੀਂ, ਇਹ ਹਰ ਜਗ੍ਹਾ ਨਹੀਂ ਪਾਇਆ ਜਾਂਦਾ। ਸਗੋਂ ਨੈਗਲਰੀਆ ਫਲੋਰੀ ਮੁੱਖ ਤੌਰ ਤੇ ਗਰਮ ਤਾਜ਼ੇ ਪਾਣੀ ਦੇ ਸਰੋਤਾਂ ਜਿਵੇਂ ਝੀਲਾਂ, ਨਦੀਆਂ, ਗਰਮ ਚਸ਼ਮੇ ਤੇ ਕਈ ਵਾਰ ਮਿੱਟੀ ਦੇ ਵਿੱਚ ਪਾਇਆ ਜਾਂਦਾ ਹੈ। ਹਾਲਾਂਕਿ ਇਹ ਤੀਹ ਡਿਗਰੀ ਸੈਲਸੀਅਸ ਤੋਂ ਵੱਧ ਤਾਪਮਾਨ ਵਾਲੇ ਪਾਣੀ ਦੇ ਵਿੱਚ ਵਾਧਾ ਫੁੱਲਦਾ ਹੈ। ਇਹ ਠੰਡੇ ਜਾਂ ਸਮੁੰਦਰੀ ਪਾਣੀ ਦੇ ਵਿੱਚ ਨਹੀਂ ਵਧਦਾ। ਇਹ ਦੁਨੀਆ ਭਰ ਦੇ ਵਿੱਚ ਪਾਇਆ ਜਾਂਦਾ ਹੈ, ਖਾਸ ਕਰਕੇ ਸੰਯੁਕਤ ਰਾਜ ਆਸਟ੍ਰੇਲੀਆ, ਪਾਕਿਸਤਾਨ ਤੇ ਭਾਰਤ ਵਰਗੇ ਗਰਮ ਮੌਸਮ ਦੇ ਵਿੱਚ। ਹਾਲਾਂਕਿ ਲਾਗ ਬਹੁਤ ਘੱਟ ਹੁੰਦੀ ਹੈ। ਭਾਰਤ ਦੇ ਵਿੱਚ ਕੁਝ ਅਜਿਹੇ ਮਾਮਲੇ ਸਾਹਮਣੇ ਆਏ ਨੇ, ਪਰ ਇਹ ਵਿਆਪਕ ਨਹੀਂ ਹੈ। ਤਾਂ ਇਸ ਬਿਮਾਰੀ ਦਾ ਪਤਾ ਕਿਵੇਂ ਲੱਗਦਾ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਤਾਂ ਦੱਸ ਦਈਏ ਕਿ ਨਿਦਾਨ ਕਲੀਨਿਕਲ ਜਾਂ ਪ੍ਰਯੋਗਸ਼ਾਲਾ ਦੇ ਵਿੱਚ ਕੀਤਾ ਜਾਂਦਾ ਹੈ। ਇਸ ਦਾ ਇਸ ਤਰੀਕੇ ਦੇ ਨਾਲ ਪਤਾ ਨਹੀਂ ਲਗਾਇਆ ਜਾ ਸਕਦਾ। ਟ੍ਰੋਫੋਜ਼ਾਈਟਿਸ ਅਮੀਬਾ ਦਾ ਗਤੀਸ਼ੀਲ ਰੂਪ ਨੂੰ ਮਾਈਕਰੋਸਕੋਪ ਦੇ ਹੇਠਾਂ ਪਾਣੀ ਦੇ ਨਮੂਨੇ ਦੀ ਜਾਂਚ ਕਰਕੇ ਪਛਾਣਿਆ ਜਾ ਸਕਦਾ ਹੈ। ਇੱਕ ਵਿਸ਼ੇਸ਼ ਮਾਧਿਅਮ ਦੇ ਵਿੱਚ ਉਗਾਉਣਾ ਜਾਂ ਸੰਸਕ੍ਰਿਤ ਕਰਨਾ ਵਰਤਿਆ ਜਾਂਦਾ ਹੈ। ਤਾਂ P C R ਨਾਮਕ ਇੱਕ ਯੰਤਰ ਪਾਣੀ ਦੇ ਨਮੂਨਿਆਂ ਦੇ ਵਿੱਚ ਅਮੀਬਾ ਦਾ ਤੇਜ਼ੀ ਦੇ ਨਾਲ ਪਤਾ ਲਗਾ ਸਕਦਾ ਹੈ। ਤਾਂ ਸਿਹਤ ਵਿਭਾਗ ਜਾਂ ਪ੍ਰਯੋਗਸ਼ਾਲਾਵਾਂ ਪਾਣੀ ਦੇ ਨਮੂਨੇ ਇਕੱਠੇ ਕਰਦੀਆਂ ਨੇ ਤੇ ਉਹਨਾਂ ਦੀ ਜਾਂਚ ਕਰਦੀਆਂ ਨੇ। ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਕਿ ਇਹ ਗੀਜ਼ਰਾਂ ਦੇ ਵਿੱਚ ਸਟੋਰ ਕੀਤੇ ਗਰਮ ਪਾਣੀ ਦੇ ਵਿੱਚ ਵਿਕਸਿਤ ਹੋ ਸਕਦਾ ਹੈ। ਦਰਅਸਲ ਗੀਜ਼ਰਾਂ ਦੇ ਵਿੱਚ ਸਟੋਰ ਕੀਤਾ ਪਾਣੀ ਆਮ ਤੌਰ ਤੇ ਇਸ ਤੋਂ ਕਿਤੇ ਜ਼ਿਆਦਾ ਗਰਮ ਹੁੰਦਾ ਹੈ, ਪੰਜਾਹ ਡਿਗਰੀ ਤੋਂ ਸੱਤਰ ਡਿਗਰੀ ਜਾਂ ਇਸ ਤੋਂ ਵੀ ਵੱਧ ਤਾਪਮਾਨ, ਜੋ ਕਿ ਅਮੀਬਾ ਲਈ ਢੁਕਵਾਂ ਨਹੀਂ ਹੈ। ਤਾਂ ਅਮੀਬਾ ਛਿਆਲੀ ਡਿਗਰੀ ਸੈਲਸੀਅਸ ਤੋਂ ਵੱਧ ਤਾਪਮਾਨ ਤੇ ਜ਼ਿੰਦਾ ਨਹੀਂ ਰਹਿ ਸਕਦਾ, ਜੇਕਰ ਗੀਜ਼ਰ ਦਾ ਤਾਪਮਾਨ ਘੱਟ ਤੀਹ ਤੋਂ ਚਾਲੀ ਡਿਗਰੀ ਦੇ ਵਿੱਚ ਹੋਵੇ।